ਬੇ ਚੰਨੀ, ਇੱਕ ਗੱਲ ਪੁੱਛਣੀ ਸੀ। ਹੋ ਪੁੱਛ ਸਿੰਮੋ। ਸੰਗਰੂਰ ਵਾਲੀ ਸੀਟ ਤੇ ਕਿਹੜਾ ਜਿੱਤੂਗਾ, ਮੈਨੂੰ ਦੱਸ ਦੇ ਤੂੰ ਇੱਕ ਵਾਰੀ। ਉਂਝ ਤਾਂ ਉਮੀਦਵਾਰ ਕਈ ਖੜੇ ਨੇ, ਕੁੰਡੀਆਂ ਦੇ ਸਿੰਗ ਫਸੇ ਬੜੇ ਨੇ। ਐਤਕੀ ਜਨਤਾ ਪੂਰਾ ਜ਼ੋਰ ਲਾਊਗੀ, ਲੱਗਦਾ ਜਨਤਾ ਸਾਰੀ। ਇਸ ਵਾਰ ਲੱਗਦਾ ਬਾਬਾ ਫੇਰ ਜਿੱਤੂਗਾ, ਜਿਹਨੇ ਪਿਛਲੀ ਵਾਰ ਬਾਜੀ ਸੀ ਮਾਰੀ। ਹਾਏ ਡਰ ਲੱਗਦਾ ਏ ਮੈਨੂੰ ਵੇ, ਲੋਕ ਹਰਾ ਨਾ ਦੇਣ ਕਿਤੇ ਮੈਨੂੰ ਵੇ। ਆ ਝਾੜੂ ਵਾਲੇ ਜੜ੍ਹਾਂ 'ਚ ਬਹਿ ਗਏ, ਆ ਝਾੜੂ ਵਾਲੇ ਜੜ੍ਹਾਂ 'ਚ ਬਹਿ ਗਏ, ਇਹਨਾਂ ਨੂੰ ਪੈ ਜੇ ਕੋਈ ਬਿਮਾਰੀ। ਮੈਨੂੰ ਦੱਸ ਦੇ ਚੰਨੀ ਵੇ, ਬਠਿੰਡੇ ਤੋਂ ਕੌਣ ਜਿੱਤੂ ਇਸ ਵਾਰੀ? ਓ ਦਿਲ ਨਾ ਥੋੜਾ ਕਰ ਸਿੰਮੋ, ਐਵੇਂ ਬਹਿ ਜੀਂ ਨਾ ਬੀਪੀ ਘਟਾ ਕੇ। ਐਤਕੀ ਤੂੰ ਫੇਰ ਦੇਖ ਲੈ ਵੱਡੇ ਬਾਦਲ ਬਾਪੂ ਵਾਲਾ ਨੁਕਸਾ ਅਪਣਾ ਕੇ। ਹੋ ਲੋਕ ਤਾਂ ਸਿੰਮੋ ਅੱਕੇ ਬੈਠੇ ਨੇ, ਲਾ ਕੇ ਨਵੀਂ ਪਾਰਟੀ ਨਾਲ ਯਾਰੀ। ਖੇਡ ਲੈ ਤੂੰ ਕੋਈ ਦਾਅ ਪੁਰਾਣਾ, ਜਿੱਤ ਜੇਂਗੀ ਇਸ ਵਾਰੀ।